ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ ਸਦਰ ਪੁਲਿਸ ਦੇ ਅਧੀਨ ਆਉਂਦੀ ਪਿੰਡ ਗਲਵੱਟੀ ਚੌਂਕੀ ਦੀ ਇੰਚਾਰਜ ਨਵਦੀਪ ਕੌਰ ਵੱਲੋਂ ਦੋ ਔਰਤਾਂ ਕੋਲੋਂ 10 ਗ੍ਰਾਮ ਚਿੱਟਾ ਬਰਾਮਦ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਿੱਤਾ। ਇਹਨਾਂ ਔਰਤਾਂ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਕਰੀਬ ਚਾਰ-ਚਾਰ ਮਾਮਲੇ ਦਰਜ ਹਨ। ਇਹ ਦੋਵੇਂ ਔਰਤਾਂ ਨਾਭਾ ਬਲਾਕ ਦੇ ਪਿੰਡ ਰੋਟੀ ਛੰਨਾ ਦੀਆਂ ਰਹਿਣ ਵਾਲੀਆਂ ਹਨ।
ਇਹ ਜੀ ਅਸੀਂ 10 ਗ੍ਰਾਮ ਚਿੱਟਾ ਇਹਨਾਂ ਤੋਂ ਬਰਾਮਦ ਕੀਤਾ ਹੈ, ਜੋ ਕਿ ਰੋਟੀ ਛੰਨਾ ਦੀਆਂ ਦੋਨੇ ਰਹਿਣ ਵਾਲੀਆਂ ਨੇ, ਜਿਹੜੀਆਂ ਪਹਿਲਾਂ ਵੀ ਕਈ ਨਸ਼ਾ ਤਸਕਰੀ ਦੇ ਪਰਚਿਆਂ ਦੇ ਵਿੱਚ ਆਲਰੇਡੀ ਤਿੰਨ ਤਿੰਨ ਚਾਰ ਚਾਰ ਪਰਚੇ ਇਹਨਾਂ ਤੇ ਦਰਜ।
ਨਾਮ ਕੀ ਹੈ ਜੀ ਇਹਨਾਂ ਦੋਨਾਂ ਦਾ?
ਇੱਕ ਲੇਡੀਜ਼ ਦਾ ਨਾਮ ਰਿੰਮੀ ਹੈ ਜੀ, ਦੂਸਰੇ ਦਾ ਨਾਮ ਬਿਮਲਾ ਹੈ।
ਕੀ ਲੱਗਦਾ ਹੈਗਾ ਜਿਹੜੇ ਹੈਗਾ ਜਿਹੜੇ ਸਰਕਾਰ ਸਖਤ ਆ, ਪੁਲਿਸ ਵੀ ਆ, ਫਿਰ ਨਾ ਕਿਤੇ ਨਾ ਕਿਤੇ ਚੋਰੀ ਛੁਪੇ ਇਹ ਕੰਮ ਕਰ ਰਹੇ ਨੇ, ਕੀ ਹਦਾਇਤ ਦੇਣੀ ਚਾਹੁੰਦੇ ਹੋ ਤੁਸੀਂ ਇਹਨਾਂ ਨੂੰ ਨਸ਼ਾ ਤਸਕਰ?
ਅਸੀਂ ਇਹ ਹਦਾਇਤ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਨਸ਼ਾ ਤਸਕਰੀ ਦਾ ਜੋ ਵੀ ਕੰਮ ਕਰ ਰਿਹਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਇਹ ਕਿੱਥੋਂ ਪਕੜੇ ਗਏ ਨੇ ਜੀ ਇਹ ਦੋਨੋਂ?
ਇਹ ਜੀ ਪਿੰਡ ਦੋਦਾ ਹੈਗਾ, ਨਾਭਾ ਮਲੇਰਕੋਟਲਾ ਰੋਡ ਤੇ, ਉਹਦੇ ਸਾਹਮਣੇ ਢਾਬੇ ਤੇ ਇਹ ਗਾਹਕਾਂ ਦੀ ਉਡੀਕ ਕਰ ਰਹੇ ਨੇ।
ਕਿੱਥੇ ਵਾਲੇ ਰਹਿਣ ਵਾਲੇ ਨੇ ਜੀ?
ਇਹ ਰੋਟੀ ਛੰਨਾ ਪਿੰਡ ਹੈ ਜੀ, ਉੱਥੇ ਦੇ ਰਹਿਣ ਵਾਲੇ ਨੇ।
ਕਿੰਨੇ ਕੁ ਮਾਮਲੇ ਦਰਜ ਸੀ, ਜਿਵੇਂ ਲੇਡੀਜ਼ ਜਿਹੜੀਆਂ ਇਸ ਧੰਦੇ ਵਿੱਚ ਜੁੜ ਚੁੱਕੀਆਂ ਨੇ?
ਇਹ ਲੇਡੀਜ਼ ਤੇ ਦੋਨਾਂ ਦੇ ਆਲਰੇਡੀ ਤਿੰਨ ਤਿੰਨ ਚਾਰ ਚਾਰ FIRs registered.
ਸਰਕਾਰ ਵੱਲੋਂ ਕੀ ਦਿਸ਼ਾ ਨਿਰਦੇਸ਼ ਨੇ ਜਿਹੜੇ ਨਸ਼ਾ ਤਸਕਰੀ ਦੇ ਧੰਦੇ?
ਸਰਕਾਰ ਨੇ ਦੇਖੋ ਜੀ, ਨਸ਼ਾ ਤਸਕਰਾਂ ਦੇ ਖਿਲਾਫ ਜੋ ਮੁਹਿੰਮ ਚਲਾਈ ਹੈ, ਉਹਦੇ ਵਿੱਚ ਕਿਸੇ ਲਈ ਵੀ ਕੋਈ ਬਖਸ਼ਣ ਦਾ ਖਾਨਾ ਨਹੀਂ ਹੈ। ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ ਤੇ ਪੁਲਿਸ ਹਰ ਤਰ੍ਹਾਂ ਨਾਲ ਚੁਕੰਨੀ ਹੈ ਜੀ ਨਸ਼ਾ ਤਸਕਰਾਂ ਤੋਂ।
ਪੁਲਿਸ ਵੱਲੋਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਵੇਂ ਲੇਡੀਜ਼ ਨੇ ਇਹ ਕਿਉਂ ਇਸ ਤਰ੍ਹਾਂ ਦਾ ਕੰਮ ਕਰ ਰਹੀਆਂ ਨੇ?
ਪੁਲਿਸ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜੇ ਸਾਡੇ ਸਾਹਮਣੇ ਕੋਈ ਇਦਾਂ ਦਾ ਆ ਰਿਹਾ ਕਿ ਕੋਈ ਨਹੀਂ ਸਮਝ ਰਿਹਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।